ਹਾਂਜੀ ਬਾਈ, ਕੀ ਹਾਲ ਚਾਲ ਨੇ? ਉਮੀਦ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ। ਨਵੇਂ ਵਲੌਗ 'ਚ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਵੱਢਣੀ ਆ ਮੱਕੀ ਦਾਨਵੀਰ ਦੀ ਤੇਰਾਂ ਅਠਾਹਠ, ਤੇ ਨਾਲ ਹੁੰਦੇ ਦਿਖਾਵਾਂ ਕਿੱਦਾਂ ਝਾੜ ਨਿਕਲਦਾ, ਕਿਵੇਂ ਨਿਕਲਦਾ। ਤੇ ਟਰੈਕਟਰ ਟਰੂਕਟਰ ਖੜੇ ਨੇ ਤਿਆਰ, ਤੇ ਟਰਾਲੀਆਂ ਵੀ ਬਾਹਰੇ ਤਿਆਰ ਕਰਤੀਆਂ, ਤੇ ਆਹ ਖੜੀਆਂ ਟਰਾਲੀਆਂ ਤਿਆਰ ਕਰੀਆਂ। ਮਿਲਦੇ ਆ ਮੋਟਰ ਤੇ। ਲਓ ਜੀ, ਆਹ ਆਪਣੀ ਮੱਕੀ ਆ ਤੇ ਛੱਲੀਆਂ ਮੁੜ ਚੁੱਕੀਆਂ ਨੇ, ਤੇ ਉਹ ਦੂਈ ਆ ਜਿਹੜੀ ਉਧਰਲੀ ਪਰਲੀ ਵੱਧ ਕਹਿੰਦਾ ਵੱਧ ਮੁੜ ਗਈ, ਚੜ ਗਈ ਥੋੜੀ ਜਿਹੀ ਜ਼ਿਆਦੇ, ਤੇ ਇਹਦੀਆਂ ਵੀ ਛੱਲੀਆਂ ਥੱਲੇ ਨੂੰ ਮੁੜ ਗਈਆਂ। ਬਾਕੀ ਬੀਜਾਂ ਦਾ ਹਿਸਾਬ ਕਿਤਾਬ ਹੁੰਦਾ। ਤੇ ਦਾਨਵੀਰ ਦੀ ਤੇਰਾਂ ਅਠਾਹਠ ਮੱਕੀ ਆ ਇਹ। ਕਿੱਦਾਂ ਝਾੜ ਨਿਕਲਦਾ, ਕਿੱਦਾਂ ਰਹੂਗਾ, ਤੇ ਆਪਾਂ ਤੁਹਾਨੂੰ ਨਾਲ ਹੁੰਦੇ ਵੀਡੀਓ 'ਚ ਦਿਖਾਵਾਂਗੇ, ਨਾਲ ਬਣੇ ਰਹੋ। ਲਓ ਜੀ, ਆਪਾਂ ਚਾਰ ਵਿੱਘੇ ਵੱਢ ਵੱਢ ਕੇ ਤੇ ਆਪਾਂ ਬਾੜਤੀ ਹੁਣ ਆਪਾਂ ਵੱਡੇ ਘੇਰੇ ਵਿੱਚ। ਬਾਕੀ ਆਪਾਂ ਤੁਹਾਨੂੰ ਨਾਲ ਹੁੰਦੇ ਦਿਖਾਉਣੇ ਆ ਕਿੱਦਾਂ ਦਾ ਦਾਣਾ। ਤੇ ਆ ਆਪਣੀ ਮੱਕੀ ਆ ਕੱਦ, ਤੇ ਦਾਣਾ ਚੈੱਕ ਕਰੋ ਬਾਈ, ਦਾਣਾ ਦਾ ਵਧੀਆ ਮੋਟਾ। ਤੇ ਬਾਕੀ ਤੁਹਾਨੂੰ ਗੁੱਲਾ ਚੈੱਕ ਕਰਾਉਣਾ ਇਹਦਾ। ਬਾਕੀ ਮਸ਼ੀਨ ਦੀ ਵਢਾਈ ਬਹੁਤ ਸਾਫ ਆ, ਪ੍ਰੀਤ ਦਾ ਮੂਹਰੇ ਗਟਰ ਆ ਤੇ ਸਵਰਾਜ ਨਵੀਂ ਮਸ਼ੀਨ ਆ, ਤੇ ਬਾਈ ਵੱਢਦਾ ਵੀ ਬਹੁਤ ਸੋਹਣਾ। ਤੇ ਗੁੱਲਾ ਦਿਖਾਉਣਾ ਤੁਹਾਨੂੰ, ਲੱਭ ਦੇਖੋ ਗੁੱਲਾ, ਕੋਈ ਵੱਡਾ ਸਾਬਤਾ ਗੁੱਲਾ ਦਿਖਾਉਣਾ। ਗੁੱਲਾ ਦੇਖੋ, ਜਮ ਬਰੀਕ ਗੁੱਲਾ। ਬਾਕੀ ਤੁਹਾਨੂੰ ਆਪਾਂ ਨਾਲ ਨਾਲ ਹੁੰਦੇ ਦੱਸੀ ਜਾਵਾਂਗੇ ਕਿਵੇਂ ਝਾੜ ਆ ਤੇ ਕੀ ਰੇਟ ਆ ਮੰਡੀ 'ਚ ਚੱਲਦਾ। ਲੈ ਚੈੱਕ ਕਰੋ ਗੁੱਲਾ, ਗੁੱਲਾ ਦੇਖੋ। ਦਾਨਵੀਰ ਦਾ ਤੇਰਾਂ ਅਠਾਹਠ ਆ ਇਹ ਵੀ, ਪਿਛਲੇ ਸਾਲ ਨਵਾਂ ਆਇਆ ਤੇ ਕੰਪਨੀ ਨੇ ਡਿਮਾਂਡ ਕੀਤੀ ਸੀ ਲਾਉਣ ਨੂੰ, ਤੇ ਆਪਾਂ ਵੀ ਲਾ ਲਿਆ ਇਹ। ਲਓ ਜੀ, ਆਪਾਂ ਚੁੱਕਦੇ ਫਿਰ ਆ ਛੱਲੀ ਕੋਈ ਮਾੜੀ ਮੋਟੀ ਆਲੇ ਦੁਆਲੇ ਹੁੰਦੀ ਆ, ਪਰ ਬਹੁਤ ਘੱਟ ਛੱਡੀਆਂ ਨੇ। ਤੇ ਆ ਆਪਣੀ ਮੱਕੀ ਆ, ਤੇ ਮੱਕੀ ਤਾਂ ਕਾਫੀ ਸੁੱਕੀ ਆ। ਤੇ ਬਾਈ ਜੇ ਕਿਸੇ ਨੂੰ ਰੇਟ ਪਤਾ ਲੱਗਦਾ ਤਾਂ ਮੰਡੀਆਂ ਤਾਂ ਮੰਡੀਆਂ ਦਾ ਰੇਟ ਪਤਾ ਕਰਕੇ ਕਮੈਂਟ ਕਰ ਦਿਓ ਬਾਈ, ਕੀ ਰੇਟ ਚੱਲਦਾ ਮੱਕੀ ਦਾ, ਗਿੱਲੀ ਦਾ ਤੇ ਸੁੱਕੀ ਦਾ। ਬਾਕੀ ਤੁਹਾਨੂੰ ਆਪਾਂ ਨਾਲ ਆਉਂਦੇ ਦਿਖਾਈ ਜਾਵਾਂਗੇ ਕਿਵੇਂ ਝਾੜ ਨਿਕਲਦਾ ਤੇ ਕਿਵੇਂ ਰਿਹਾ। ਲਓ ਜੀ, ਹਵਾ ਬਹੁਤ ਚੱਲ ਪਈ ਤੇ ਮੱਕੀ ਆਪਣੀ ਸੁੱਕੀ ਆ।
ਲਓ ਜੀ, ਦੇਖੋ ਝਾੜ ਝੂੜ ਇਹਨਾਂ ਥੋੜਾ ਹੀ ਵਧੀਆ। ਲਓ ਜੀ, ਵੱਢਿਆ ਬਾਰਾਂ ਬਾਰਾਂ ਵਿੱਘੇ ਦਾ ਘੇਰਾ ਏ ਤੇ ਕੁਛ ਇਹ ਚ ਪੈ ਗਈ ਤੇ ਟਰਾਲੀ ਆਪਣੀ ਇਹ ਭਰ ਗਈ। ਬਾਕੀ ਝਾੜ ਕਿਵੇਂ ਨਿਕਲਦਾ ਤੇ ਕੀ ਰੇਟ ਲੱਗਦਾ, ਆਪਾਂ ਸਾਰਾ ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਬਲੌਗ ਦੇ ਵਿੱਚ। ਲਓ ਜੀ, ਆਪਾਂ ਪਹੁੰਚ ਗਏ ਆੜਤ ਤੇ ਤੇ ਸੈਂਪਲ ਚੈੱਕ ਕਰਾਉਣ, ਤੇ ਸੈਂਪਲ ਪਾ ਲਏ ਆਪਾਂ ਲਿਫਾਫੇ ਦੇ ਵਿੱਚ। ਤੇ ਬਾਕੀ ਹੁਣ ਦੇਖਦੇ ਹਾਂ ਅੰਕਲ ਹੋਣੀ ਕੀ ਰੇਟ ਲਾਉਂਦੇ ਨੇ ਤੇ ਕੀ ਹਿਸਾਬ ਕਿਤਾਬ ਆ ਸੁੱਕੀ ਦਾ ਕੀ ਤੇ ਗਿੱਲੀ ਦਾ ਕੀ। ਤੇ ਸੁੱਕੀ ਦਾ ਇੱਕੀ ਸੌ ਕਹਿੰਦੇ ਨੇ, ਦੋ ਹਜ਼ਾਰ ਇੱਕੀ ਸੌ ਉਰੇ ਤੱਕ ਕਹਿੰਦੇ ਨੇ ਸੁੱਕੀ ਦਾ, ਤੇ ਗਿੱਲੀ ਦਾ ਦੇਖਦੇ ਹਾਂ ਕੀ ਰੇਟ ਬੋਲਦੇ ਨੇ।